ਤੇ ਇਹ ਆਪ ਤੇ ਇਹਦੀ ਭਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ, ਮਾਰਿਆ ਕੁੱਟਿਆ ਕੁੜੀ ਨੂੰ। ਮਾਰ ਕੁੱਟ ਕੇ ਬਾਅਦ 'ਚ ਇਹਨਾਂ ਨੇ ਕੀਤਾ ਵੀ ਤੇਲ ਪਾ ਕੇ ਇਹਨਾਂ ਨੇ ਸਾੜਤੀ ਹੈ। ਤੇ ਇਹਨਾਂ ਦੇ ਮਾਮੇ ਨੇ ਪੈ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ, ਕੁਲਦੀਪ ਉਹਦਾ ਨਾਂ ਹੈ, ਤੇ ਉਹਨੇ ਕਿਹਾ ਵੀ ਤੁਸੀਂ ਨਹੀਂ ਇਹਨੂੰ ਕੁਛ ਕਹਿਣਾ, ਮੇਰੀ ਜ਼ਿੰਮੇਵਾਰੀ, ਤੁਸੀਂ ਉੱਥੇ ਜਾਣਾ ਵੀ ਨਹੀਂ ਗਾ। ਮਗਰੋਂ ਉਹਦੇ ਨਾਲ ਬੜਾ ਕੁਛ ਇਹ ਕਰਦਾ ਰਿਹਾ। ਹਾਂ ਜੀ, ਮੇਰਾ ਨਾਂ ਜਸਵੰਤ ਸਿੰਘ ਏ, ਪਿੰਡ ਮੇਰਾ ਸਿੰਘੋਕੀ, ਜ਼ਿਲ੍ਹਾ ਅੰਮ੍ਰਿਤਸਰ ਏ। ਤੇ ਮੈਂ ਇਹ ਦੂਜਾ ਸ਼ਾਦੀ ਇਹਦੀ ਕਾਦੀਆਂ ਕੀਤੀ ਹੈ ਬੇਟੀ ਦੀ। ਤੇ ਇਹ ਵੇ ਭਈ ਮੈਨੂੰ ਜਦੋਂ ਕੁ- ਇਹ ਬੱਚੀ ਹੋਈ ਹੈ, ਬਾਅਦ 'ਚ ਜਦੋਂ ਸ਼ਾਦੀ ਹੋ ਗਈ ਹੈ, ਬਾਅਦ 'ਚ ਬੱਚੀ ਹੋਈ ਹੈ, ਉਦੋਂ ਤੋਂ ਲੈ ਕੇ ਮੈਨੂੰ ਪਰੇਸ਼ਾਨ ਕਰਨ ਡਿਆ ਕਿ ਸਾਨੂੰ ਬੱਚਾ ਚਾਹੀਦਾ ਹੈ, ਅਸੀਂ ਉਨਾ ਚਿਰ ਨਹੀਂ ਰੱਖਣੀ ਹੈਗੀ, ਮੈਨੂੰ ਤਲਾਕ ਚਾਹੀਦਾ, ਫਲਾਣ ਚਾਹੀਦਾ, ਉਹ ਕਰਦਾ। ਅਸੀਂ ਚਲੋ ਸਮਝੌਤਾ ਸਮਝੌਤਾ ਕਰਕੇ ਇਹਨਾਂ ਦੇ ਮਾਮੇ ਨੇ ਪੈ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ, ਕੁਲਦੀਪ ਉਹਦਾ ਨਾਂ ਹੈ, ਤੇ ਉਹਨੇ ਕਿਹਾ ਵੀ ਤੁਸੀਂ ਨਹੀਂ ਇਹਨੂੰ ਕੁਛ ਕਹਿਣਾ, ਮੇਰੀ ਜ਼ਿੰਮੇਵਾਰੀ, ਤੁਸੀਂ ਉੱਥੇ ਜਾਣਾ ਵੀ ਨਹੀਂ ਗਾ। ਮਗਰੋਂ ਉਹਦੇ ਨਾਲ ਬੜਾ ਕੁਛ ਇਹ ਕਰਦਾ ਰਿਹਾ। ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਹੈ ਘਰ, ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਹੈ, ਉਹ ਦੂਜੀ ਨੂੰ ਕਿੱਦਾਂ ਜਰ ਸਕਦੀ ਹੈ? ਠੀਕ ਨਹੀਂ ਗੱਲ? ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਬਾਅਦ 'ਚ ਇਹਨਾਂ ਨੇ ਕੀ ਕੀਤਾ ਵੀ ਇਹਦਾ ਭਰਾ ਤੇ ਇਹ ਆਪ ਤੇ ਇਹਦੀ ਭਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ, ਮਾਰਿਆ ਕੁੱਟਿਆ ਕੁੜੀ ਨੂੰ। ਮਾਰ ਕੁੱਟ ਕੇ ਬਾਅਦ 'ਚ ਇਹਨਾਂ ਨੇ ਕੀਤਾ ਵੀ ਤੇਲ ਪਾ ਕੇ ਇਹਨਾਂ ਨੇ ਸਾੜਤੀ ਹੈ। ਤਿੰਨ ਤਰੀਕ ਦੀ ਸ਼ਨੀਵਾਰ ਹੈ, ਉੱਦਣ ਸ਼ਨੀਵਾਰ ਹੈ। ਤੇ ਇਹ ਵੇ ਵੀ ਬੜਾ ਸਾਡੇ ਨਾਲ ਧੱਕਾ ਹੋਇਆ ਹੈ। ਜਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ਧੱਕਾ। ਸਰਬਜੀਤ ਹੀ ਬੱਚੀ ਮੇਰੀ ਦਾ ਨਾਂ, ਤੇ ਅਮਨਦੀਪ ਆ ਮੇਰਾ ਜਿਹੜਾ ਜਵਾਈ ਹੈ, ਠੀਕ ਨਹੀਂ ਗੱਲ? ਤੇ ਉਹਦੇ ਭਰਾ ਦਾ ਨਾਂ ਹੈ ਗਗਨਦੀਪ, ਉਹ ਵੀ ਉੱਥੋਂ ਦੇ ਭਰਾ ਹੀ ਇਹਦਾ।
ਕਿੱਥੋਂ ਦੇ ਹੋ?
ਤੇ ਮਨਦੀਪ ਉਹਦੀ ਇਹਦੀ ਭਰਜਾਈ ਦਾ ਨਾਂ ਹੈ, ਇਹਦੀ ਘਰ ਦੀ ਦਾ, ਛੱਬੀ ਸਾਲ ਦੀ ਹੈ।
ਹੁਣ ਕੀ ਹੋਇਆ ਬੇਟੇ ਨੂੰ?
ਬੇਟੀ ਨੂੰ ਕੀ ਕੀਤਾ ਵੀ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ ਮਾ ਬੰਨ੍ਹ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ, ਠੀਕ ਨਹੀਂ ਗੱਲ? ਤੇ ਇਹਦੀ ਭਰਜਾਈ ਨੇ ਫੋਨ ਕੀਤਾ ਹੈ, ਇਹਦੀ ਭਰਜਾਈ ਨੇ ਫੋਨ ਕੀਤਾ ਵੀ ਤੁਹਾਡੀ ਕੁੜੀ ਸੜ ਗਈ ਹੈ। ਹਾਂ, ਇਹ ਇੱਕ ਬੱਚਾ ਉਹਦਾ ਤੇ ਇ- ਇੱਕ ਉਹਦਾ ਪਹਿਲੇ ਵਿਆਹ ਚੋਂ ਲੜਕਾ।
ਬੱਚੇ ਕਿੰਨੇ ਸੀ?
ਤੇ ਅਸੀਂ ਤੇ ਪੇਟ 'ਚ ਬੱਚਾ ਵੀ ਹੈਗਾ ਸੀ ਤਿੰਨ ਮਹੀਨੇ ਦਾ, ਠੀਕ ਨਹੀਂ ਗਾ?
ਪੁਲਿਸ ਕੰਪਲੇਂਟ ਕੀਤੀ ਆ?
ਇਹ ਕੋਈ ਇਨਸਾਫ ਨਹੀਂ ਮਿਲਣ ਡਿਆ। ਅਸੀਂ ਇਸ ਟਾਈਮ ਇੱਥੇ ਖੜ੍ਹੇ ਹਾਂ ਹੌਸਪੀਟਲ 'ਚ, ਤੇ ਉਹਨਾਂ ਤੱਕ ਅਸੀਂ ਸਸਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਦਾ ਹੈਗਾ।
ਸੰਸਕਾਰ ਨਹੀਂ ਕਰਦੇ।
ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਉਹ ਸਾਡੀ ਬੱਚੀ ਦਾ ਬੱਚਾ, ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ, ਆਪਣੀ ਮਾਂ ਦਾ ਮੂੰਹ ਵੇਖਣ ਵੇਖੇਗਾ ਤਾਂ ਹੀ ਅਸੀਂ ਸੰਸਕਾਰ ਤਾਂ ਹੀ ਕਰਨਾ। ਜਿੰਨਾ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ।
ਨਾਂ ਰਿਸ਼ਪਾਲ ਸਿੰਘ, ਮੈਂ ਦੂਲਾ ਨੰਗਲ ਤੋਂ ਰਹਿਣ ਵਾਲਾ ਮੈਂ। ਇਹ ਜਿਹੜੀ ਕੁੜੀ ਸੀ, ਮੇਰੀ ਸਾਲੀ ਸੀ, ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ। ਇਹ ਵੀ ਅ, ਅ, ਇਹਦਾ ਨਾਮ ਸਰਬਜੀਤ ਕੌਰ ਹੈ ਤੇ ਮੁੰਡੇ ਦਾ ਨਾਮ ਅਮਨਦੀਪ ਸਿੰਘ।
ਕੀ ਨਾਂ ਇਹਦਾ? ਠੀਕ ਹੈ।
ਚਲੋ ਉਧਰ ਵੀ ਸਾਡੀ ਰਿਸ਼ਤੇਦਾਰੀ, ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ। ਤਿੰਨ ਚਾਰ ਸਾਲ ਚਲੋ ਬਹੁਤ ਵਧੀਆ ਰਹੇ ਆ। ਬਾਅਦ ਚ ਇਹਨਾਂ ਦੀ ਜਦੋਂ ਗੁੜੀਆ ਹੋਈ ਆ ਇਹਨਾਂ ਦੋਵਾਂ ਵੱਲ।
ਇਹ ਦੂਜਾ ਵਿਆਹ ਦੋਵਾਂ ਦਾ?
ਹਾਂਜੀ, ਦੂਜਾ ਵਿਆਹ ਸੀ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਦਾ ਮਤਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ। ਚਲੋ ਬਹਿ ਕੇ ਫੈਸਲੇ ਵੀ ਹੋਏ ਆ, ਬੜੀਆਂ ਗੱਲਾਂ ਹੋਈਆਂ, ਪਰ ਲਾਸਟ 'ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਆ। ਤੇ ਅਸੀਂ ਸਾਰੇ ਇਹੋ ਮੰਗ ਕਰਦੇ, ਇਨਸਾਫ ਮਿਲਣਾ ਚਾਹੀਦਾ। ਪੁਲਿਸ ਕਾਰਵਾਈ ਚੱਲਣ ਦੀ ਆ ਤੇ ਪੁਲਿਸ ਵਾਲਿਆਂ ਨੂੰ ਵੀ ਇਹੋ ਆਂਦੇ ਨਾਲ ਕਾਰਵਾਈ ਕਰਨ, ਚੰਗੀ ਤਰ੍ਹਾਂ ਕਰਨ।
ਇਹਦੇ ਜੀ ਇਹ ਚਾਰ ਅੱਠ ਚੌਵੀ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਤਰ੍ਹਾਂ ਕਰਕੇ ਜਿਹੜੀ ਸਰਬਜੀਤ ਕੌਰ ਆ, ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ ਤੇ ਗੁਰੂ ਰਾਮ ਹਸਪਤਾਲ, ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਦਾਖਲ ਆ। ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ, ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਕਿ ਜਿੰਨੀ ਦੇਰ ਤੱਕ ਮੇਰੀ ਲੜਕੀ ਹੋਸ਼ 'ਚ ਨਹੀਂ ਆਉਂਦੀ, ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਤੇ ਕੱਲ੍ਹ ਉਹਨਾਂ ਦੀ ਪੰਦਰਾਂ ਅਗਸਤ ਨੂੰ ਅਚਾਨਕ ਮੌਤ ਹੋ ਗਈ, ਇਲਾਜ ਚੱਲਦਾ ਰਿਹਾ। ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜਬੂਰ ਕਰਦਾ ਸੀ, ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ 'ਚੋਂ ਲੈ ਕੇ ਆਈ ਸੀ ਤੇ ਦੂਜਾ ਬੱਚਾ ਯਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ, ਉਹ ਲੜਕੀ ਸੀ, ਵੀ ਆਪਣੇ ਘਰ ਲੜਕਾ ਨਹੀਂ, ਉਹ ਲੜਕੇ ਨੂੰ ਵਾਪਸ ਭੇਜਣਾ, ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਸੀ, ਜਿਹਦਾ ਕਰਕੇ ਉਹਨਾਂ ਆਪਣੇ ਆਪ ਨੂੰ ਇਸ ਤਰ੍ਹਾਂ ਵੀ ਮਰਨ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ। ਇਹ ਤੇ ਤਿੰਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ, ਉਹਦੇ ਘਰ ਵਾਲੇ ਤੇ, ਭਰਜਾਈ ਤੇ ਤੇ ਭਰਾ ਤੇ। ਤੇ ਉਹਨਾਂ ਦੀ ਗ੍ਰਿਫਤਾਰੀ ਲਈ ਅਹ, ਥਾਂ ਥਾਂ ਰੇਡ ਕੀਤੇ ਜਾ ਰਹੇ ਆ। ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।
ਕਿਹੜੀ ਕਿਹੜੀ ਧਾਰਾ ਲਾਈ ਗਈ?
ਧਾਰਾ ਇੱਕ ਸੌ ਅੱਠ ਤੇ ਤਿੰਨ ਜੀਵਨ ਪੰਜ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ।